ਉਨੱਤੀ ਮਾਰਚ ਤੱਕ ਤੂੰ ਇਹ ਨਹੀਂ ਕਰਨਾ, ਇਦਾਂ ਕੁਝ ਹੋ ਰਿਹਾ, ਸ਼ਨੀ ਦੀ ਦਸ਼ਾ ਬਦਲ ਰਹੀ ਹੈ, ਇਹ ਕਰਦੇ। ਹੁਣ ਮੇਰੇ ਵਰਗਾ ਸਧਾਰਨ ਇਨਸਾਨ ਜਿਹੜਾ ਬਲੀਵ ਨਹੀਂ ਕਰਦਾ, ਮੈਂ ਵੀ ਪਿਛਲੇ ਅੱਠ ਮਹੀਨੇ ਤੋਂ ਇਸ ਦਸ਼ਾ 'ਚ ਹੀ ਚੱਲ ਰਿਹਾ, ਮੇਰੇ ਮਨ ਦੇ ਉੱਤੇ ਉਹਦਾ ਅਸਰ ਰਿਹਾ ਕਿ ਸ਼ਾਇਦ ਉਨੱਤੀ ਮਾਰਚ ਤੱਕ ਮੇਰਾ ਕੁਝ ਸਹੀ ਨਹੀਂ ਹੋਣਾ।
ਸਾਈਕੋਲੋਜੀ ਨਾਲ ਖੇਡਿਆ।
ਹਾਂਜੀ। ਇਹਦੇ ਤੋਂ ਕਿੱਦਾਂ ਨਿਕਲ ਸਕਦਾ ਕੋਈ ਬੰਦਾ? ਜੇ ਉਹਨੂੰ ਕੋਈ ਅੰਧ ਵਿਸ਼ਵਾਸ ਪਾਉਂਦਾ, ਉਹਨੂੰ ਕਿੱਦਾਂ ਨਿਕਲ ਸਕਦਾ?
ਇਹ ਇਹ ਹੈ ਰੋਂਗ ਇੰਟਰਪ੍ਰੀਟੇਸ਼ਨ ਆਫ astrology. ਇੱਥੇ ਹੀ ਸਾਰੀ ਕਹਾਣੀ ਆ ਕੇ ਮੁੱਕਦੀ ਹੈ ਜਦੋਂ ਕੋਈ ਐਸਟ੍ਰੋਲੋਜਰ ਜਾਂ ਕੋਈ ਵੀ ਇਨਸਾਨ astrology ਨੂੰ ਡਰ ਦੇ ਤਰੀਕੇ ਨਾਲ ਸਮਝਾਉਣਾ ਸ਼ੁਰੂ ਕਰਦਾ ਹੈ। Astrology is the combination of nine planets, ਨੌਂ ਗ੍ਰਹਿ, ਬਾਰਾਂ ਹਾਊਸਸ, ਇਸ ਤੋਂ ਬਾਅਦ ਸਤਾਈ ਨਕਸ਼ਤਰ, ਫਿਰ ਉਸ ਤੋਂ ਬਾਅਦ ਦਸ਼ਾ, ਅੰਤਰਦਸ਼ਾ ਤੇ ਪ੍ਰਤਿਅੰਤਰ ਦਸ਼ਾ। ਇਹ ਸਾਰਿਆਂ ਨੂੰ ਪੜ੍ਹਨਾ ਬਹੁਤ ਸੌਖਾ ਨਹੀਂ ਰਹਿੰਦਾ, ਬਟ ਕਦੇ ਵੀ ਸਾਰੇ ਪਲੈਨਟਸ ਕਿਸੇ ਦੇ ਗਲਤ ਨਹੀਂ ਹੋ ਸਕਦੇ। ਇਹ ਜ਼ਰੂਰੀ ਨਹੀਂ ਹੈ ਕਿ ਜੇ ਕਿਸੇ ਦਾ, ਮੈਨੂੰ ਲੱਗਿਆ ਕਿ ਉਹ ਐਸਟ੍ਰੋਲੋਜਰ ਸਹੀ ਹੋਣਗੇ ਜਿਨ੍ਹਾਂ ਨੇ ਕਿਹਾ, ਕਿਉਂਕਿ ਉਨੱਤੀ ਤਰੀਕ ਨੂੰ ਸ਼ਨੀ ਦਾ ਰਾਸ਼ੀ ਪਰਿਵਰਤਨ ਹੋਏਗਾ ਤੇ ਉਹ ਭਾਈ ਸਾਹਿਬ ਜਿਹੜੇ ਬੈਠੇ ਸੀਗੇ ਉਹਨਾਂ ਦੀ ਕੁੰਡਲੀ 'ਚ ਸ਼ਨੀ ਦੀ ਪੋਜੀਸ਼ਨ ਬਹੁਤ ਅੱਛੀ ਨਹੀਂ ਆ ਰਹੀ ਹੋਏਗੀ, ਸੋ that ਇਹ ਕਹਿ ਦਿੱਤਾ ਗਿਆ। ਬਟ ਇਹ ਕਹਿਣਾ, ਇਹ ਕਹਿ ਕੇ ਕਿਸੇ ਦੇ ਮਨ 'ਚ ਡਰ ਨਹੀਂ ਬਿਠਾਉਣਾ ਚਾਹੀਦਾ ਸੀਗਾ। ਨੌਂ ਪਲੈਨਟਸ ਹੋਰ ਨੇ, ਉਸ ਤੋਂ ਇਲਾਵਾ ਵੀ ਅੱਠ ਪਲੈਨਟ ਬਚਦੇ ਨੇ, ਉਹਨਾਂ ਨੂੰ ਐਕਸਪਲੇਨ ਕਰਨਾ ਚਾਹੀਦਾ ਕਿ ਇਹ ਚੀਜ਼ ਇਸ ਕਾਰਨ ਤੋਂ ਖਰਾਬ ਆ ਰਹੀ ਹੈ, ਦਸ਼ਾ ਚੰਗੀ ਆ ਰਹੀ ਹੈ ਜਾਂ ਮਾੜੀ ਆ ਰਹੀ ਹੈ, ਇਹ ਟਾਈਮ ਇੰਨਾ ਕੁ ਤੁਹਾਡਾ ਫੇਵਰੇਬਲ, ਇੰਨਾ ਕੁ ਨਾਨ ਫੇਵਰੇਬਲ। ਇੱਕ ਪਲੈਨਟ, ਇੱਕ ਹਾਊਸ, ਇੱਕ ਸਮਾਂ ਹਮੇਸ਼ਾ ਗਲਤ ਨਹੀਂ ਹੁੰਦਾ। ਬੇਸਿਕ ਜਿਹੀ ਗੱਲ ਇਹ ਹੈ।